ਉਹਦੀ ਕਾਰ ਸੇਵਾ ਲੈ ਲਿਓ। ਇਹਦੇ ਪਿੱਛੇ ਭਾਵਨਾ ਕੀ ਹੈ? ਸਭ ਜਾਣਦੇ ਨੇ, ਤੁਸੀਂ ਵੀ ਜਾਣਦੇ ਹੋ। ਬ੍ਰਹਮ ਲੋਕ ਵਾਲੀ ਗੱਲ ਤਾਂ ਨਹੀਂ ਤੁਹਾਨੂੰ ਮਿਲਣੀ। ਹਾਂ, ਦੁਨਿਆਵੀ ਇੱਜ਼ਤ ਮਿਲੀ ਜਾਊ, ਮਿਲਦੀ ਹੋਈ ਹੁਣ। ਇਹ 2-4 ਦਿਨ ਦੀ ਇੱਜ਼ਤ ਹੁੰਦੀ ਹੈ, ਕੁਝ ਨਹੀਂ ਹੁੰਦਾ ਇਹਦੇ 'ਚ। ਇਹ ਕੋਈ ਬਹੁਤੀ ਲੰਬੀ ਚੌੜੀ ਗੱਲ ਨਹੀਂ ਹੈ। ਜਿਹੜੇ ਲੋਕ ਇਸ ਗੱਲ ਨੂੰ ਸਮਝਦੇ ਨੇ, ਉਹਨਾਂ ਦੀ ਨਿਗਾਹ 'ਚ ਤੁਸੀਂ ਕੁਝ ਨਹੀਂ ਹੈਗੇ। ਉਹ ਤੁਹਾਨੂੰ ਹੁਣ ਵੀ ਨਹੀਂ ਕੋਈ ਸਮਝਦੇ। ਤੁਸੀਂ ਆਪਣੇ ਆਪ ਨੂੰ, ਜਿਹੜੇ ਤੁਹਾਨੂੰ ਸਮਝਦੇ ਨੇ ਪਾਗਲ ਨੇ, ਮੂਰਖ ਅੰਧ ਘੋਰ ਨੇ। ਜਿਹੜੇ ਸਮਝਦੇ ਨੇ ਮੂਰਖ ਅੰਧ ਘੋਰ ਕਿਹਾ ਹੈ ਬਾਣੀ, ਅਸੰਖ ਮੂਰਖ ਅੰਧ ਘੋਰ, ਉਹ ਮੂਰਖ ਅੰਧ ਘੋਰ ਨੇ ਸਮਝ, ਉਹਨਾਂ ਨੂੰ ਕੀ ਪਤਾ। ਇਸੇ ਕਰਕੇ ਝੂਠ ਦੀਆਂ ਦੁਕਾਨਾਂ ਸਾਰੀਆਂ ਚੱਲੀ ਜਾਂਦੀਆਂ। ਭਾਵੇਂ Gurbani ਨੇ ਕਿਹਾ ਹੋਇਆ, ਕਿਹੜੀ ਹੈ ਝੂਠ ਦੀ ਦੁਕਾਨ ਜਿਹੜੀ ਫੇਲ ਹੈ, ਸਾਰੀਆਂ ਚੱਲਦੀਆਂ। ਕਿਉਂ ਚੱਲਦੀਆਂ? ਮੂਰਖ ਅੰਧ ਘੋਰ ਨੇ ਲੋਕ, ਔਰ ਚੱਲਦੀਆਂ ਵੀ ਰਹਿਣਗੀਆਂ, ਇਹ ਬੰਦ ਵੀ ਨਹੀਂ ਹੋਣੀਆਂ। ਪਰ ਚਲਾਉਣ ਵਾਲਿਆਂ ਨੂੰ ਕੁਝ ਨਹੀਂ ਮਿਲਣਾ। ਜਿਹੜੇ ਲੀਡਰ ਨੇ ਚਲਾਉਣ ਵਾਲਿਆਂ ਨੂੰ, ਉਹਨਾਂ ਨੂੰ ਕੁਝ ਨਹੀਂ ਮਿਲਣਾ। ਉਹਨਾਂ ਦਾ ਜੀਵਨ ਵਾ ਰੋਟੀ ਦਾਲ ਬਦਲੀ ਜਾ ਰਿਹਾ, ਆਟੇ ਲੂਣ ਬਦਲੀ ਜਾ ਰਿਹਾ। ਮੂਰਖਾਂ ਕੋਰ ਜਿਹੜੇ ਤੁਹਾਨੂੰ ਦੇਣ ਵਾਲੇ ਨੇ, ਉਹਨਾਂ ਦਾ ਰੋਟੀ ਲੂਣ ਬਦਲ ਨਹੀਂ ਜਾ ਰਿਹਾ। ਉਹ ਤੁਹਾਨੂੰ ਦੇ ਰਹੇ ਨੇ ਕੁਝ, ਉਹ ਤੁਹਾਨੂੰ ਦੇ ਰਹੇ ਨੇ, ਉਹਨਾਂ ਨੂੰ ਬੈਨੀਫਿਟ ਹੋ ਜਾਣਾ, ਤੁਹਾਨੂੰ ਕੁਝ ਨਹੀਂ ਹੋਣਾ ਬੈਨੀਫਿਟ। ਤੁਸੀਂ ਸਮਝਦੇ ਹੋ ਗੱਲ ਕੁਝ, ਉਹ ਤਾਂ ਸਮਝਦੇ ਨਹੀਂ ਹਨ।
ਪੰਚ ਬਾਰ ਗੀਦਰ ਪੁਕਾਰੇ ਪਰੇ ਸੀਤ ਕਾਲ।
ਜਦੋਂ ਠੰਡ ਆਉਂਦੀ ਆ, ਗਿੱਦੜ ਕਹਿੰਦੇ ਬੋਲਦੇ ਹੁੰਦੇ ਨੇ, ਠੰਡ 'ਚ ਬੋਲਦੇ ਨੇ, ਠੰਡ ਲੱਗਦੀ ਹੈ ਨਾ ਤਾਂ ਬੋਲਦੇ ਨੇ। ਉਹ ਇੱਕ ਗਿੱਦੜ ਬੋਲਿਆ ਦੋ ਚਾਰ ਵਾਰ, ਜਦੇ ਹੋਰ ਉਹਦੇ ਸੁਣ ਕੇ ਬੋਲਣ ਲੱਗ ਜਾਂਦੇ ਨੇ।
ਪੰਚ ਬਾਰ ਗੀਦਰ ਪੁਕਾਰੇ ਪਰੇ ਸੀਤ ਕਾਲ।
ਸੀਤਕਾਲ ਹੁੰਦਾ, ਸਰਦੀ ਦਾ ਮੌਸਮ, ਸੀਤਕਾਲ ਪੈਂਦਾ, ਪੰਜ ਚਾਰ ਵਾਰ ਗਿੱਦੜ ਬੋਲਦਾ। ਫਿਰ
ਕੁੰਚਰ ਉਹ ਗਧਾ ਅਨੇਕ ਦਾ ਪੁਕਾਰਹੀ।
ਆ ਕੁੰਚਰ ਨਾਲ ਗਧਾ ਸਾਰਾ ਸਾਲੇ ਬੋਲਦੇ ਨੇ। ਗਧਾ ਵੀ ਤਕਰੀਬਨ ਜਦ ਗਰਮੀ ਆਉਂਦੀ ਹੈ ਜਦ ਬੋਲਦਾ, ਹਾਥੀ ਵੀ ਬੋਲਦਾ, ਹਾਥੀ ਤਾਂ ਸਾਰਾ ਸਾਲੇ ਬੋਲਦਾ।
ਕਹਾਂ ਭਇਓ ਜੋ ਪੈ ਕਲਵੱਤਰ ਲਿਓ ਕਾਂਸ਼ੀ ਬੀਚ।
ਗਧਾ ਜ਼ਿਆਦਾ ਗਰਮੀ 'ਚ ਬੋਲਦਾ, ਠੰਡ 'ਚ ਗਧਾ ਨਹੀਂ ਬੋਲਦਾ, ਘੱਟ ਬੋਲਦਾ। ਹਾਂ, ਕਹਾਂ ਪਏ ਹੋ?
ਜੋ ਪੈ ਕਲਵੱਤਰ ਲਿਓ ਕਾਸੀ ਬੀਚ।
ਕਹਿੰਦੇ ਕੀ ਹੋ ਗਿਆ ਜੇ ਕਾਸ਼ੀ ਤੂੰ ਚਲਿਆ ਗਿਆ, ਜਾ ਕੇ ਆਰੇ ਨਾਲ ਆਪਣਾ ਆਪ ਚਰਾ ਲਿਆ। ਕਲਵੱਤਰ ਉਹ ਆਰਾ ਖੂਹ 'ਚ ਲੱਗਿਆ ਹੋਇਆ ਸੀ ਨਾ, ਛਾਲ ਮਾਰਤੀ ਉੱਥੇ, ਚੀਰਿਆ ਗਿਆ ਤੂੰ, ਚੀਰ ਲਿਆ, ਮੱਛੀਆਂ ਨੇ ਖਾ ਲਿਆ, ਫਿਰ ਕੀ ਹੋ ਗਿਆ? ਇਹ ਕੋਈ ਤੈਨੂੰ ਪ੍ਰਾਪਤੀ ਨਹੀਂ ਹੈ ਇਹਦੇ ਵਿੱਚ ਕੁਝ ਵੀ। ਹਾਂ,
ਚੀਰ ਚੀਰ ਚੋਰਟਾ ਕਠਾਰਨ ਸੋ ਮਾਰਹੀ।
ਜਿਹੜੇ ਚੋਰ ਹੁੰਦੇ ਲੋਕ, ਚੋਰਾਂ ਨੂੰ ਫੜ ਫੜ ਕੇ ਕੁਹਾੜਿਆਂ ਨਾਲ ਵੜ ਵੜ ਮਾਰੇ ਜਾਂਦੇ ਨੇ। ਕੀ ਤੂੰ ਚੋਰ ਹੈ? ਆਪਣੇ ਆਪ ਨੂੰ ਚੋਰ ਸਮਝਦਾ ਕਿ ਤੂੰ ਅਪਰਾਧੀ ਹੈ? ਤੈਨੂੰ ਕੀ ਲੋੜ ਪਈ?
ਜਾਂ ਤਾਂ ਤੂੰ ਅਪਰਾਧੀ ਹੈ, ਫਿਰ ਅਪਰਾਧੀਆਂ ਨੂੰ ਮਾਰਿਆ ਜਾਂਦਾ, ਭਗਤਾਂ ਨੂੰ ਨਹੀਂ ਮਾਰਿਆ ਜਾਂਦਾ। ਭਗਤ ਨਹੀਂ ਏਦਾਂ ਮਰਦੇ ਹੁੰਦੇ, ਉਹਨਾਂ ਨੂੰ ਨਹੀਂ ਲੋੜ ਹੈ ਕਰਨ ਦੀ। ਕਰਦਾ ਭਗਤੀ ਕੰਮ ਚੋਰਾਂ ਵਾਲੇ, ਬਹੁਤ ਚੋਰਾਂ ਵਾਲੀ ਮਰਦਾ, ਕਿਉਂ ਮਰਦਾ?
ਕਹਾਂ ਭਇਓ ਫਾਂਸੀ ਡਾਰ, ਬੁੱਢਿਓ ਜੜ ਗੰਗ ਧਾਰ।
ਕਹਾ ਪਿਓ, ਕਹਾ ਨਹੀਂ ਹੁੰਦਾ, ਕਹਾ ਕੀ ਹੋ ਗਿਆ, ਕੀ ਹੋ ਗਿਆ?
ਕਹਾਂ ਭਇਓ
ਜੇ ਤੂੰ ਗਲ 'ਚ ਫਾਂਸੀ ਪਾ ਕੇ ਗੰਗਾ ਦੀ ਧਾਰ 'ਚ ਡੁੱਬ ਗਿਆ ਜਾਣ ਕੇ ਆਪੇ। ਏਦਾਂ ਲੋਕ ਕਰਦੇ ਸੀ, ਕਰਦੇ ਸੀਗੇ। ਹਾਂ,
ਡਾਰ ਡਾਰ ਫਾਸ ਠੱਗ ਮਾਰ ਮਾਰ ਡਾਰਹੀ।
ਲੋਕ ਠੱਗਾਂ ਨੂੰ ਫੜ ਫੜ ਕੇ ਫਾਂਸੀ ਦੇ ਦੇ ਮਾਰੇ ਰਹੇ ਨੇ। ਉਹ ਜ਼ਮਾਨੇ 'ਚ ਮਾਰ ਦਿੰਦੇ ਸੀ, ਸਰਕਾਰਾਂ ਵੀ ਮਾਰਦੀਆਂ ਸੀ। ਜਿਵੇਂ ਰਾਜਸਥਾਨ 'ਚ ਇਹਨਾਂ ਨੇ ਆਪ ਨਹੀਂ ਮਾਰੇ ਜਾਲੇ, ਉਹ ਜਿਹੜੇ ਮਸੰਦ ਸੀ, ਤੇਲ 'ਚ ਸਾੜੇ ਨੇ, ਤੇਲ ਪਾ ਕੇ। ਇਹੋ ਜਿਹਾ ਕੁਝ ਕੀਤਾ ਜਾਂਦਾ ਸੀ। ਜੇ ਸਖਤੀ ਨਾ ਕਰੇ ਨਾ ਲੋਕਾਂ ਨਾਲ, ਇਹ ਠੀਕ ਨਹੀਂ ਹੁੰਦੇ। ਹੁਣ ਜਿੰਨੇ ਸਖਤੀ ਘੱਟ ਹੈ ਨਾ, ਉਹਨਾਂ ਕ੍ਰਾਈਮ ਜ਼ਿਆਦਾ। ਕ੍ਰਾਈਮ ਕਦ ਵੱਧਦਾ? ਜਾਂ ਸਖਤੀ ਘਟ ਜਾਂਦੀ ਹੈ। ਇਹ ਜਿਹੜੇ ਲੋਕ ਕਰਦੇ ਨੇ ਨਾ ਮੌਤ ਦੀ ਸਜ਼ਾ ਫਲਾਣਾ, ਇਹ ਵਿਦਵਾਨ, ਇਹ ਤਾਂ ਪਾਗਲ ਨੇ, ਸਦਾਈ ਨੇ। ਇਹਨਾਂ ਦੀ ਦਿਮਾਗ ਦੀ ਉਪਜ ਹੈ। ਇਹ ਜਿਹੜਾ ਕ੍ਰਾਈਮ ਵੱਧਦਾ ਨਾ, ਤਾਂ ਹੀ ਵੱਧਦਾ। ਜਦੋਂ ਸਖਤੀ ਘਟ ਜਾਂਦੀ ਹੈ ਇਹਨਾਂ ਲੋਕਾਂ ਦੇ ਖਿਲਾਫ, ਜਦ ਜੁਰਮ ਵੱਧ ਜਾਂਦਾ ਹੁੰਦਾ। ਸਖਤੀ ਰੱਖਣੀ ਚਾਹੀਦੀ ਹੈ ਅਪਰਾਧ ਦੇ ਖਿਲਾਫ। ਸਖਤੀ ਜਿੰਨੀ ਹੋ ਜਾਏ ਉਨੀ ਥੋੜੀ ਹੈ। ਅਪਰਾਧ ਨੂੰ ਘਟਾਉਣਾ ਤਾਂ ਸਖਤੀ ਕਰਨੀ ਪਊਗੀ, ਨਹੀਂ ਤਾਂ ਅਪਰਾਧ ਆਜ਼ਾਦ ਹੋ ਜਾਊਗਾ। ਜਿੰਨਾ ਆਜ਼ਾਦ ਹੋਊਗਾ, ਲੋਕ ਜ਼ਿਆਦਾ ਅਪਰਾਧ ਕਰਨ ਲੱਗ ਜਾਣਗੇ। ਹਾਂ,
ਡੂਬੇ ਨਰਕ ਧਾਰ, ਮੂੜ ਗਿਆਨ ਕੇ ਬਿਨਾ ਵਿਚਾਰ।
ਗਿਆਨ ਦੇ ਵਿਚਾਰ ਤੋਂ ਬਿਨਾਂ ਲੋਕ ਨਰਕ ਧਾਰ ਵਿੱਚ ਡੁੱਬਦੇ ਚਲੇ ਜਾਂਦੇ ਨੇ। ਇਸ ਕਰਕੇ ਗਿਆਨ ਵਿਚਾਰ, ਗਿਆਨ ਵਿਚਾਰ, ਸ਼ਬਦ ਵਿਚਾਰ, ਸ਼ਬਦ ਵਿਚਾਰ ਹਰ ਪੰਨੇ ਤੇ ਕਈ ਕਈ ਵਾਰ ਲਿਖਿਆ ਮਿਲਦਾ ਸਾਨੂੰ। ਗਿਆਨ ਵਿਚਾਰ ਤੋਂ ਬਿਨਾਂ ਨਰਕ ਧਾਰ ਦੇ ਵਿੱਚ ਮੂਰਖ ਲੋਕ ਡੁੱਬੀ ਜਾਂਦੇ ਨੇ। ਕਹਿੰਦੇ ਨੇ ਅਸੀਂ ਧਾਰਮਿਕ, ਆਪਣੇ ਆਪ ਨੂੰ ਧਾਰਮਿਕ ਕਹਿੰਦੇ ਹੋਏ, ਜਿਵੇਂ ਸੰਤ ਨੇ ਸਾਰੇ। ਬਾਬਰੇ ਤਾਂ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ, Kabir ਕਹਿੰਦੇ। ਇਹਨਾਂ ਲੋਕਾਂ ਨੇ ਬਿਰਥਾ ਹੀ ਜਨਮ ਗਵਾਇਆ। ਸਾਰਾ ਦਿਨ ਲੱਕ ਬੰਨੀ ਫਿਰਦੇ ਨੇ ਸਾਸ ਚ। ਉਹ ਜੀ ਕੈਲੰਡਰ ਫਲਾਨਾ, ਤੈ ਸੰਤਾਂ ਨੇ ਕੀ ਲੈਣਾ ਕੈਲੰਡਰ ਤੇ? ਕੋਈ ਬਣਾਵੇ ਕੋਈ ਨਾ ਬਣਾਵੇ, ਬਣੀ ਜਾਣ ਦੋ। ਤੁਸੀਂ ਗਿਆਨ ਵਿਚਾਰ ਦੱਸੋ, Gurbani ਕੀ ਕਹਿੰਦੀ, ਆਪੇ ਕੈਲੰਡਰ ਛੁੱਟ ਜੂਗਾ। ਕੈਲੰਡਰ ਆਪੇ ਛੁੱਟ ਜੂ ਜਿੱਦਣ ਤੁਸੀਂ Gurbani ਨੂੰ ਵਿਚਾਰ ਕੇ ਕੁਝ ਇਹ ਦੱਸਿਆ ਨਾ, ਆਪੇ ਭੁੱਲ ਜਾਣਗੇ ਸਾਰੇ। ਜੋ ਤੁਹਾਡੀ ਡਿਊਟੀ ਸੀ ਉਹ ਤਾਂ ਤੁਸੀਂ ਕੀਤੀ ਨਹੀਂ। ਤੁਸੀਂ ਦੇਖੋ ਉਹਨਾਂ ਦੇ ਨਾਲ ਉਲਝ ਗਏ, ਮੂਰਖਾਂ ਦੇ ਨਾਲ। ਵਿਦਵਾਨ ਤਾਂ ਮੂਰਖ ਨੇ, ਤੁਸੀਂ ਕੀ ਲੈਣਾ ਦੀ ਮੂਰਖਾਂ ਨਾਲ ਉਲਝਣ ਤੇ?
ਇਹ ਸਾਰੇ ਜਿਹੜੇ ਨੇ ਦਸਮ ਪਾਤਸ਼ਾਹ ਨੇ ਥਿੱਤਾਂ ਲਿਖੀਆਂ ਹੋਈਆਂ ਨੇ, ਇਸ ਇਹਦੇ ਵਿੱਚ ਜਦ ਪੂਰਾ ਕੀਤਾ, ਜਿਹੜੀ ਜਿਹੜੀ ਤਰੀਕ ਨੂੰ ਪੂਰਾ ਕੀਤਾ,
ਕੋਈ ਗ੍ਰੰਥ।
ਕੋਈ ਗ੍ਰੰਥ, ਕੋਈ ਪੋਥੀ, ਕੋਈ ਪਾਠ, ਉਹਦੇ ਤਰੀਕਾ ਜਿਹੜੀਆਂ ਦਿੱਤੀਆਂ ਹੋਈਆਂ ਨੇ, ਮਾਨਤਾ ਦਿੱਤੀ ਹੋਈ ਹੈ। ਵਿਸਾਖੀ ਨੂੰ ਮਾਨਤਾ ਦਿੱਤੀ ਹੋਈ ਹੈ, 12 ਮਾਹ ਲਿਖਿਆ ਹੋਇਆ ਹੈ, ਥਿੱਤੀ ਗੌੜੀ ਲਿਖੀ ਹੋਈ ਹੈ, ਥਿੱਤਾਂ ਲਿਖੀਆਂ ਹੋਈਆਂ ਨੇ। ਇਹਦੇ ਨਾਲ ਕੀ ਨਿਆਰਾਪਣ ਹੋ ਜੂ ਬਈ? ਅਸਲ 'ਚ ਜਿਹੜੇ ਵਿਦਵਾਨ ਨੇ ਨਾ, ਉਹਨਾਂ ਨੂੰ ਧਾਰਮਿਕ ਬੰਦੇ ਹੀ ਨਹੀਂ ਹੁੰਦੇ। ਇਹਨਾਂ ਨੇ ਪਾਉਣੀ ਹੁੰਦੀ ਵੱਟਾਂ ਨਵੀਆਂ। Gurbani ਵੱਟਾਂ ਨਵੀਆਂ ਨਹੀਂ ਪਾਉਂਦੀ, ਢਾਉਂਦੀ ਹੈ। ਜਿਹੜੀਆਂ ਪਈਆਂ ਹੋਈਆਂ ਵੱਟਾਂ ਨੇ ਢਾਉਣੀਆਂ ਨੇ ਅਸੀਂ। ਉਹਨਾਂ ਦਾ ਮਕਾ ਤਾਂ ਤਿਤਬਾਰ ਨਾ ਜੋਗੀ ਜਾਣੇ ਰੁਤਬਾ ਨਾ ਕੋਏ, ਜਾਂ ਕਰਤਾ ਸਿੱਧੀ ਕੋ ਸਾਜੇ ਆਪੇ ਜਾਣੇ ਸੋਏ। ਇਹ ਉਸ Nanak ਦੇ ਨਾਂ ਤੇ ਕੈਲੰਡਰ ਬਣਾਉਂਦਾ ਜਿਹੜਾ ਆ ਕਹਿੰਦਾ, ਉਹ ਤਾਂ ਇਹਨੂੰ ਮੰਨਦਾ ਹੀ ਨਹੀਂ। ਤੁਸੀਂ ਇਹਨੂੰ ਮਾਨਤਾ ਦੇ ਰਹੇ ਹੋ, Gurmat ਦੇ ਖਿਲਾਫ ਹੈ, ਇਹਨੂੰ ਮਾਨਤਾ ਦੇਣੀ। ਜੋ ਚੱਲਦਾ ਚੱਲੀ ਜਾਣ ਦੋ। ਸਵਾਲ ਹੈ Gurbani ਕੀ ਕਹਿੰਦੀ ਹੈ, ਇਹ ਦੱਸਣਾ ਆਪਾਂ ਲੋਕਾਂ ਨੂੰ। ਇਹ ਗੱਲਾਂ ਮਗਰ ਧਿਆਨ ਦੇ ਕੇ ਕੀ ਫਰਕ ਪਊ, ਕੀ ਨਿਆਰਾਪਣ ਸਾਡਾ ਹੋ ਜੂਗਾ ਇਹਦੇ ਨਾਲ? ਕੁਛ ਵੀ ਨਿਆਰਾਪਣ ਨਹੀਂ ਹੋਣ ਵਾਲਾ ਇਹਦੇ ਨਾਲ।
ਭਾਵਨਾ ਵਿਹੀਨ ਕੈਸੇ ਗਿਆਨ ਕੋ ਵਿਚਾਰ,
ਇਸ ਗੱਲ ਨੂੰ ਮੁੱਦਾ ਬਣਾ ਕੇ ਅਸੀਂ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਇਸ ਗੱਲ ਨੂੰ ਮੁੱਦਾ ਬਣਾ ਕੇ ਵੱਖਰੇ ਹੋਈਏ, ਅਸੀਂ ਮੂਰਖ ਨਹੀਂ ਤਾਂ ਹੋਰ ਕੀ।
ਜਲੂਸ ਨਿਕਲਦਾ।
ਜੋ ਮੰਨਦੇ ਨੇ ਮੰਨੀ ਜਾਓ, ਉਹਨਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਵਿਚਾਰਧਾਰਾ ਬਦਲੋ ਉਹਨਾਂ ਦੀ।
ਭਾਵਨਾ ਵਿਹੀਨ ਕੈਸੇ ਗਿਆਨ ਕੋ ਵਿਚਾਰਹੀ।
ਜੇ ਉਹ ਇਹ ਹਾਂ ਭਾਵਨਾ ਵਿਹੀਨ ਕੈਸੇ ਗਿਆਨ ਕੋ ਵਿਚਾਰ ਹੀ, ਗਿਆਨ ਵਿਚਾਰ ਜੇ ਅੰਦਰ ਭੁੱਖ ਨਹੀਂ ਹੈ, ਨਹੀਂ ਕਰਦਾ ਕੋਈ ਵੀ। ਭੁੱਖ ਨਾਲ ਗਿਆਨ ਵਿਚਾਰ ਕਰਨੀ ਹੈ, ਅਸੀਂ ਕਰਨੀ ਹੈ ਗਿਆਨ ਵਿਚਾਰ। ਗਿਆਨ ਵਿਚਾਰ ਕਰਕੇ ਜਾਂ ਲੋਕਾਂ ਨੂੰ ਸਮਝਾ, ਲੋਕਾਂ ਨੂੰ ਗਿਆਨ ਦੇ ਦਿਓ, ਆਪੇ ਛੱਡ ਦੇਣਗੇ ਸਭ ਕੁਝ। ਦਿੰਦਾ ਕੀ ਹੈ, ਕੋਈ ਮੰਨੀ ਜਾਓ। ਫਿਰ ਜਿਹੜੇ ਸਾਡੇ ਨੂੰ ਤਾਂ ਦਿਨ ਮਨਾਉਣ ਦਾ ਮਤਲਬ ਹੈ ਕੋਈ ਨਹੀਂ। ਸਾਡੇ ਨਾ ਜਨਮ ਨਾ ਮਰਨੇ ਨੂੰ ਬਾਣੀ ਨਹੀਂ ਬਣਦੀ, ਸਮਝ ਲਈ? ਜਨਮ ਮਰਨ ਤਾਂ ਹੁੰਦਾ ਹੀ ਨਹੀਂ। ਜਨਮ ਮਰਨ ਕਾ ਭਰਮ ਗਿਆ ਗੁਰ ਸਾਖੀ ਜਾਗੀ। ਜਿਹੜਾ ਜਨਮ ਮਰਨ ਸੰਸਾਰੀ ਹੈ, ਇਹਨੂੰ ਅਸੀਂ ਮੰਨਦੇ ਹੀ ਨਹੀਂ। ਜਦ ਅਸੀਂ ਕੈਲੰਡਰ ਤੇ ਕੀ ਲੈਣਾ?
ਜਨਮ ਮਰਨ ਦੁਹੂ ਮੈਂ ਨਹੀਂ, ਜਨ ਪਰ ਉਪਕਾਰੀ ਆਏ।